ਸਤਿ ਸ੍ਰੀ ਅਕਾਲ ਪੰਜਾਬੀਓ, ਹੋਰ ਸਭ ਠੀਕ ਠਾਕ ਹੋ? ਤੇ ਆਪਾਂ ਅੱਜ ਤੁਹਾਡੇ ਨਾਲ ਚਾਰ ਗੱਲਾਂ ਸਾਂਝੀਆਂ ਕਰਦੇ ਆਂ ਜੀ, ਤੁਹਾਡੀ ਜਾਣਕਾਰੀ ਲਈ ਨੇ ਜੀ। ਕਿਸੇ ਭਰਾ ਦੀ ਜਾਨ ਬਚ ਜਾਵੇ। ਤੁਹਾਨੂੰ ਅੱਜ ਇੱਕ ਬੂਟਾ ਦਿਖਾਣਾ ਹੈ ਜੀ। ਕਈਆਂ ਨੇ ਦੇਖਿਆ ਹੋਣਾ ਬੂਟਾ, ਕਿਵੇਂ ਸ਼ਹਿਰ ਵਾਲੇ ਲੋਕਾਂ ਨੇ ਨਹੀਂ ਪਛਾਣ ਵਿੱਚ ਹੋਣਾ ਬੂਟਾ, ਤੁਹਾਨੂੰ ਉਹ ਬੂਟਾ ਦਿਖਾਣਾ ਹੈ ਜੀ ਆਪਾਂ। ਕਿਸੇ ਭਰਾ ਦਾ ਰੋਗ ਹਟ ਜਾਵੇ, ਕਿਵੇਂ ਸ਼ੂਗਰ ਕਿਸੇ ਨੂੰ ਹੁੰਦੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਏ। ਇਹ ਬਹੁਤ ਚੰਗੀ ਹੁੰਦੀ ਦਵਾਈ, ਤੇ ਆਪਾਂ ਤੁਹਾਨੂੰ ਦੱਸਣੇ ਆਂ, ਦਵਾਈ ਤਰ ਦਵਾਈ ਏ, ਤੇ ਉਂਜੇ ਵੀ ਲੋਕੀ ਖਾ ਲੈਂਦੇ ਨੇ, ਬਹੁਤ ਚੀਜ਼ ਚੰਗੀ ਏ ਜੀ। ਵੇਖੋ ਵੀਰ ਜੀ, ਆਪਾਂ ਖੇਤ ਪਹੁੰਚੇ ਆਂ ਜੀ। ਆਹ ਮਾਨਕ ਭਰਾ ਸਬਲ ਕਿਸਾਨ ਹੈਗਾ ਜੀ ਵੀਰ ਜੀ, ਉਹਦਾ ਚੈਨਲ ਜੀ, ਤੇ ਉਹਦੇ ਖੇਤ 'ਚ ਬੂਟਾ ਹੈਗਾ ਜੀ, ਉਹਨੇ ਲਗਾਇਆ ਵੀ ਬੂਟਾ ਜੀ, ਤੇ ਬਹੁਤ ਚੰਗੀ ਚੀਜ਼ ਏ। ਕਿਵੇਂ ਕਿਸੇ ਬੰਦੇ ਨੂੰ ਸ਼ੂਗਰ ਹੁੰਦੀ ਏ, ਇਹਨੂੰ ਪੀਲੂ ਕਹਿੰਦੇ ਨੇ ਜੀ, ਇਹ ਤੋੜ ਤੇ ਖਾਣੇ ਪੈਂਦੇ ਨੇ ਜੀ। ਇਹ ਸ਼ੂਗਰ ਨੂੰ ਬਹੁਤ ਚੰਗੇ ਨੇ ਜੀ। ਇਹ ਦਿਨ ਦੇ ਦੋ ਖਾਓ, ਸਵੇਰੇ ਸ਼ਾਮ ਦੋ ਦੋ ਖਾਓ, ਸਵੇਰੇ ਸ਼ਾਮ, ਚਾਰ ਹੋ ਗਏ ਪੀਲੂ। ਤੇ ਇੱਥੋਂ ਵੀਰ ਜੀ ਤੋੜ ਜਾ ਸਕਦੇ ਤੁਸੀਂ, ਕੋਈ ਪੈਸਾ ਨਹੀਂ, ਕੋਈ ਕੁਝ ਨਹੀਂ। ਮਾਨਕ ਭਰਾ ਨੇ ਸੇਵਾ ਵਾਸਤੇ ਲਾਇਆ ਜੀ। ਇਹ ਬਹੁਤ ਚੰਗੀ ਚੀਜ਼ ਹੈ ਜੀ, ਕਿਸੇ ਬੰਦੇ ਨੂੰ ਸ਼ੂਗਰ ਹੋਵੇ ਆਣਾ। ਵੇਖ ਮੁੰਡਾ ਪਹੁੰਚਿਆ ਜੀ ਆਪਣੇ ਨਾਲ। ਆ ਵੇਖੋ ਜੀ, ਭਰਾ ਨਾਲ ਪਹੁੰਚੇ ਨੇ ਜੀ, ਇਹ ਸਾਡੇ ਪਿੰਡ ਦੇ ਹੀ ਭਰਾ। ਹਾਂਜੀ, ਤੇ ਇਹਨਾਂ ਦੇ ਰਿਸ਼ਤੇਦਾਰ ਨੇ ਜੀ। ਆ ਪਹੁੰਚੇ ਨੇ ਬਾ ਜੀ। ਕਿੱਥੋਂ ਪਹੁੰਚੇ ਵੀਰ ਜੀ?
ਬਾਈ, ਯੂਪੀ ਤੋਂ ਆਏ ਆਂ ਤੇ ਮੇਰੇ ਡੈਡੀ ਨੂੰ 3 ਸਾਲ ਤੋਂ ਸ਼ੂਗਰ ਹੈ ਵੀਰੇ। ਅਸੀਂ ਇਸ ਚੀਜ਼ ਦੀ 8 ਦਿਨ ਵਰਤੋਂ ਕੀਤੀ ਹੈ ਤੇ ਬਹੁਤ ਹੀ ਵਧੀਆ ਸਾਨੂੰ ਰਿਜ਼ਲਟ ਮਿਲਿਆ ਇਸ ਚੀਜ਼ ਦਾ। ਆਪਾਂ ਇਸ ਚੀਜ਼ ਨੂੰ, ਆਪਾਂ ਇਹਨੂੰ ਉਤਾਰਤਾ ਤੇ ਸਿਰਫ 2 ਮਿੰਟਾਂ 'ਚ ਕੌੜਾ ਹੋ ਜਾਏਗਾ, ਫਿਰ ਇਹ ਜਾਨਲੇਵਾ ਸਾਬਿਤ ਹੋ ਸਕਦਾ ਹੈ। ਇਹਨੂੰ ਜਿੰਨੀ ਜਲਦੀ ਹੋ ਸਕੇ ਓਨੀ ਜਲਦੀ ਖਾਣਾ ਚਾਹੀਦਾ ਹੈ।
ਵੇਖੋ ਵੀਰ ਜੀ, ਆਪਾਂ ਇਹਦੇ ਨਾਲ ਗੱਲਾਂ ਸਾਂਝੇ ਕਰਨੇ ਆ ਜੀ ਦੋ ਚਾਰ। ਆਹ ਵੇਖੋ ਵੀਰ ਜੀ, ਆਹ ਕਿਹੜੀ ਚੀਜ਼ ਆ, ਉੱਤੋਂ ਲਾਲ ਗਈ ਹੋਏ ਨਾ, ਐਦਾਂ ਦੇ ਤੋੜਨਾ ਹੈ। ਕਿਵੇਂ ਆਹ ਚੀਜ਼ ਕੱਚਾ ਹੈਗਾ, ਐਦਾਂ ਨਹੀਂ ਤੋੜਨਾ ਆਪਾਂ ਜੀ, ਠੀਕ ਹੈ ਨਾ? ਇਹ ਕੌੜਾ ਹੋਏਗਾ, ਇਹ ਖਾ ਲਓ, ਭਾਵੇਂ ਆਪ ਵੀ ਆਪਾਂ ਖਾ ਲਈਏ ਨਾ, ਤੇ ਬਹੁਤ ਚੰਗਾ ਹੁੰਦਾ, ਭਾਵੇਂ ਨਹੀਂ ਸ਼ੂਗਰ ਹੈਗੀ ਕਿਸੇ ਨੂੰ, ਤੇ ਉਂਜੇ ਵੀ ਖਾਧਾ ਨੂੰ ਬਹੁਤ ਮਿੱਠਾ ਹੁੰਦਾ ਹੈ। ਕਈਆਂ ਨੇ ਖਾਧੇ ਹੋਣੇ ਨੇ ਭਰਾਵਾਂ ਨੇ, ਪਹਿਲਾਂ ਬਹੁਤ ਬੂਟੇ ਹੁੰਦੇ ਸੀ, ਅੱਜ ਕੱਲ੍ਹ ਹੁਣ ਬੂਟੇ ਥੋੜੇ ਰਹਿ ਗਏ ਨੇ। ਕਿਵੇਂ ਪਹਿਲਾਂ ਅੱਕਾਂ ਦੇ ਬੂਟੇ ਹੁੰਦੇ ਸੀ, ਅੱਜ ਕੱਲ੍ਹ ਹੁਣ ਪਹਿਲਾਂ ਉਹ ਇੱਕ ਹੋਰ ਆਂਦੇ ਸੀ ਕੰਡਿਆਂ ਵਾਲੇ, ਤੁਹਾਨੂੰ ਪਤਾ ਹੀ ਹੋਣਾ ਕਈਆਂ ਭਰਾਵਾਂ ਨੂੰ, ਕਿਵੇਂ ਕਿਤੇ ਪਿੰਡਾਂ ਵਾਲੇ ਬੱਚਿਆਂ ਨੂੰ ਸਾਰਿਆਂ ਨੂੰ ਪਤਾ ਹੋਣਾ, ਸ਼ਹਿਰਾਂ ਨੂੰ ਨਹੀਂ ਪਤਾ ਹੋਣਾ ਕਾਰਟੂਨ। ਆਹ ਭਰਾ ਆਪਣੇ ਕੁਲਦੀਪ ਦਾ ਬਹੁਤ ਬਹੁਤ ਧੰਨਵਾਦ, ਕਿੰਨੇ ਬੂਟਾ ਲਾਇਆ ਹੈ, ਕਿਸੇ ਭਰਾ ਦੀ ਜਾਨ ਬਚ ਜਾਵੇ, ਆਪਾਂ ਬਹੁਤ ਵਧੀਆ ਹੁੰਦਾ। ਦਿਲ ਤੋਂ ਜੀ ਆਇਆਂ ਕਹਿੰਦੇ ਆ ਜੀ। ਸਬਲ ਕਿਸਾਨ ਉਹਦਾ ਚੈਨਲ ਹੈ ਵੀਰ ਜੀ, ਕਿੰਨਾਂ ਨੇ ਭਰਾਵਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਸਬਲ ਕਿਸਾਨ ਚੈਨਲ, ਵੱਧ ਤੋਂ ਵੱਧ ਉਹਨਾਂ ਨਾਲ ਜੁੜੋ। ਇਹ ਖੇਤੀ ਬਾਰੇ ਜਾਣਕਾਰੀ ਦਿੰਦਾ ਜੀ, ਭਰਾ ਨੂੰ ਬਹੁਤ ਨੌਲੇਜ ਹੈ। ਤੁਸੀਂ ਇੱਕ ਵਾਰੀ ਉਹਦੇ ਚੈਨਲ ਤੇ ਜਾ ਕੇ ਵੀਡੀਓ ਵੇਖੋਗੇ ਨਾ, ਤੁਹਾਨੂੰ ਬਹੁਤ ਜਾਣਕਾਰੀ ਮਿਲੇਗੀ। ਕਈਆਂ ਭਰਾਵਾਂ ਨੂੰ ਨਹੀਂ ਜਾਣਕਾਰੀ ਹੁੰਦੀ ਨਾ ਖੇਤੀ ਬਾਰੇ, ਤੇ ਉਹ ਤੋਂ ਜਾਣਕਾਰੀ ਜ਼ਰੂਰ ਲੈ ਸਕਦਾ ਜੀ। ਇਹ ਕਿਸੇ ਭਰਾ ਨੂੰ ਸ਼ੂਗਰ ਹੈਗੀ, ਜ਼ਰੂਰ ਪਹੁੰਚੋ ਪਿੰਡ ਵਾਂ ਮੁੱਕ ਵਾਲੀ, ਤੇ ਤੁਹਾਨੂੰ ਰਾਹ ਦਾ ਇਹ ਸੂਹ ਵਾਲੀ ਨੂੰ ਰਾਹ ਜਾਂਦਾ ਜੀ, ਤੇ ਇੱਥੇ ਜ਼ਰੂਰ ਪਹੁੰਚੋ। ਉੱਪਰ ਹੀ ਸੜਕ ਤੇ ਬੂਟਾ ਜੀ। ਇਹਨੂੰ ਬਹੁਤ ਲੱਗੇ ਹੋਏ ਨੇ ਪੀਲੂ, ਇਹਨੂੰ ਪੀਲੂ ਕਹਿੰਦੇ ਨੇ ਜੀ, ਬਹੁਤ ਲੱਗੇ ਹੋਏ ਨੇ। ਕਿਸੇ ਭਰਾ ਦੀ ਜਾਨ ਬਚ ਸਕਦੀ ਏ, ਜ਼ਰੂਰ ਲਵਣ ਆਓ ਜੀ। ਕਿੰਨੇ ਲੋੜਮੰਦ ਹੈਗੇ ਨੇ, ਓਨੇ ਤੋੜੋ, ਐ ਫਾਲਤੂ ਨਾ ਤੋੜੋ। ਇਹ ਬਹੁਤ ਵਧੀਆ ਚੀਜ਼ ਏ, ਕਿਸੇ ਭਰਾ ਨੂੰ ਸ਼ੂਗਰ ਨਹੀਂ ਹੈਗੀ, ਇਹ ਬਹੁਤ ਰੋਗ ਕੱਟਦੇ ਨੇ, ਜ਼ਰੂਰ ਪਹੁੰਚੋ ਉੱਥੇ।
ਆਹ ਵੇਖੋ ਜੀ, ਆਹ ਕਿੱਦਾਂ ਤਿਆਰ ਹੋ ਗਿਆ, ਬਹੁਤ ਮਿੱਠਾ, ਤੁਹਾਨੂੰ ਖਾ ਕੇ ਵਿਖਾਣੇ ਆ ਜੀ। ਇਹ ਬਹੁਤ ਵਧੀਆ ਚੀਜ਼ ਏ। ਕਦੋਂ ਪੂਰਾ ਬਲੈਕ ਹੈ, ਹੋਰ ਜ਼ਿਆਦਾ ਟੇਸਟ ਹੋ ਜਾਂਦਾ ਹੈ। ਪਰ ਲੋਕੀ ਵੈਸੇ ਹੁਣ ਜਨਤਾ ਬਹੁਤ ਆਂਦੀ, ਕਿਵੇਂ ਆਪਾਂ ਹੁਣ ਬੂਟਾ ਵਿਖਾ ਰਿਹਾ ਤੇ ਕਈਆਂ ਨੇ ਵਿਚਾਰਿਆਂ ਨਹੀਂ ਵੀਡੀਓ ਪਾਈ ਸੀ, ਮੈਂ ਕਿਸੇ ਭਰਾ ਦੀ ਜਾਨ ਬਚ ਸਕਦੀ ਏ। ਤੁਸੀਂ ਦੱਬ ਤੇ ਸ਼ੇਅਰ ਕਰੋ ਆਂਗਾ, ਲਾਈਕ, ਕਮੈਂਟ, ਆਪਣੀ ਏਦਾਂ ਦੀ ਵੀਡੀਓ ਆਉਂਦੀਆਂ ਰਹਿਣਗੀਆਂ ਜਾਣਕਾਰੀ ਲਈ ਤੇ ਹਾਸੇ ਮਜ਼ਾਕ ਵਾਲੀ ਵੀਡੀਓ ਆਉਂਦੀਆਂ ਰਹਿਣਗੀਆਂ। ਆਪਾਂ ਸਾਰੀਆਂ ਵੀਡੀਓ ਪਾਈ ਰੱਖੀ ਦੀਆਂ ਨੇ, ਕਿਵੇਂ ਕਿਤੇ ਜਾਂਦੇ ਆ ਜੀ। ਆਪਣਾ ਬੂਟੇ ਦੀ ਜਾਣਕਾਰੀ ਮਿਲੀ ਸੀ, ਮੈਂ ਕਿਸੇ ਭਰਾ ਦੀ ਜਾਨ ਬਚ ਸਕਦੀ ਏ ਤੇ ਆਪਾਂ ਬੂਟੇ ਦੀ ਵੀਡੀਓ ਪਾ ਰਹੇ ਹਾਂ ਜੀ। ਸਾਰੇ ਭਰਾ ਵੱਧ ਤੋਂ ਵੱਧ ਸਪੋਰਟ ਕਰੋ ਆਪਣੀ। ਤੇ ਨਾਲੇ ਆ ਭਰਾ ਕਿਸੇ ਨੂੰ ਸ਼ੂਗਰ ਗਈ, ਜ਼ਰੂਰ ਜਾ ਬੂਟਾ ਜੀ। ਆਹ ਭਰਾ ਪਹੁੰਚਿਆ ਆਪਣੇ ਕੋਲ ਯੂਪੀ ਤੋਂ ਤੇ ਇਹਦੇ ਡੈਡੀ ਨੂੰ ਬਹੁਤ ਫਰਕ ਏ। ਇਹ ਫਿਰ ਹੁਣ ਰਿਸ਼ਤੇਦਾਰਾਂ ਦੇ ਆਇਆ ਸੀ ਤੇ ਇਹ ਕਹਿੰਦਾ ਮੈਂ ਚੱਲ ਆ ਡੈਡੀ ਜੋਗੇ ਫਿਰ ਲਈ ਜਾਵਾਂ। ਤੇ ਮੈਂ ਕਿਹਾ ਚੱਲ ਹੁਣ ਆਪਾਂ ਇਹਨੇ ਦੋ ਕੁ ਦਿਨਾਂ ਨੂੰ ਜਾਣਾ ਹੈ, ਤੇ ਮੈਂ ਕਿਹਾ ਉਦੋਂ ਆਪਾਂ ਤੋੜ ਦਿਆਂਗੇ, ਐ ਪੈ ਪੈ ਖਰਾਬ ਨਾ ਹੋਣ, ਵੇਸਟ ਹੀ ਨਾ ਹੋਣ, ਕਿਸੇ ਭਰਾ ਦੀ ਜਾਨ ਬਚ ਸਕਦੀ ਹੋਰ ਦੀ ਵੀ, ਤੇ ਆਪਾਂ ਐਵੇਂ ਤੋੜ ਤੇ ਫਾਲਤੂ ਖਰਾਬ ਨਾ ਕਰੀਏ।
ਬਹੁਤ ਵਧੀਆ ਰਿਜ਼ਲਟ ਮਿਲਿਆ ਬਈ ਸਾਨੂੰ ਇਸ ਚੀਜ਼ ਦਾ, ਤੇ ਸਾਰੇ ਲੋਕੀ ਵੱਧ ਤੋਂ ਵੱਧ
ਤੁਸੀਂ ਅੰਗਾ ਵੀ ਜਾਣਕਾਰੀ ਦਿਓ, ਕਿਸੇ ਭਰਾ ਦੀ ਜਾਨ ਬਚ ਸਕਦੀ ਏ। ਦਿੱਤੀ ਅੰਗਾ ਜਾਣਕਾਰੀ ਵੀਰ ਜੀ?
ਹਾਂਜੀ ਵੀਰੇ, ਦੋ ਤਿੰਨ ਜਣੇ ਹੋਰ ਆਏ ਸੀ ਇੱਥੇ।
ਤੁਹਾਡੇ ਯੂਪੀ ਮਨੇ ਇਹ ਬੂਟਾ ਨਹੀਂ ਗਾ?
ਨਹੀਂ, ਨਹੀਂ ਵੀਰੇ।
ਤੇ ਆਪਾਂ ਤੁਹਾਨੂੰ ਜੜ ਪਾਟ ਤੇ ਦੇ ਦੇਵਾਂਗੇ, ਕੀ ਪਤਾ ਬੂਟਾ ਹੋ ਵੀ ਸਕਦਾ ਉਹਦੇ।
ਠੀਕ ਹੈ ਵੀਰੇ।
ਵੇਖੋ ਜੀ, ਆਹ ਇੱਕ ਭਰਾ ਹੋਰ ਪਹੁੰਚਿਆ ਜੀ, ਇਹਨੇ ਵੀ ਦਵਾਈ ਲਿਜਾਣੀ ਜੀ। ਦੱਸੋ ਵੀਰ ਜੀ, ਤੁਸੀਂ ਇਹ ਦਵਾਈ ਲਿਜਾਓਗੇ?
ਹਾਂਜੀ।
ਇਹ ਬਹੁਤ ਰੋਗ ਕੱਟਦੀ ਦਵਾਈ। ਹਾਂਜੀ। ਤੇ ਵੇਖੋ, ਪਹਿਲਾਂ ਖਾ ਕੇ ਵੇਖੋ ਜੀ, ਬਹੁਤ ਇਹਦਾ ਟੇਸਟ ਜੀ ਅਲੱਗ ਜੀ। ਤੁਹਾਡੇ ਕਿਸੇ ਘਰ ਨੂੰ ਕਿਹਨੂੰ ਸ਼ੂਗਰ ਹੈ ਜੀ?
ਮੇਰੀ ਮੰਮੀ ਨੂੰ।
ਠੀਕ ਹੈ। ਹੁਣ ਤੇਰੇ ਡੈਡੀ ਦਵਾਈ ਵਰਤ ਰਿਹਾ ਹੈ, ਚਲੋ ਪੀਲੂ ਵਰਤ ਰਿਹਾ ਹੈ, ਤੇ ਹੁਣ ਕਿੰਨੀ ਤੇਰੇ ਡੈਡੀ ਦੀ ਸ਼ੂਗਰ ਆਂਦੀ ਏ?
ਹੁਣ ਵੀਰੇ 110, 120 ਰੋਟੀ ਖਾ ਨਾਰਮਲ ਆਂਦੀ, ਅੱਗੇ 500 ਆ ਜਾਂਦੀ ਸੀ, ਕਦੇ 400। ਬਹੁਤ ਦਵਾਈਆਂ ਵਰਤੀਆਂ ਤੇ ਕੋਈ ਨਹੀਂ ਫਰਕ ਪਿਆ।
ਕਿੱਥੋਂ ਕਿੱਥੋਂ ਦਵਾਈਆਂ ਵਰਤ ਲਈਆਂ ਸੀ ਤੁਸੀਂ?
ਬਾਈ ਅਸੀਂ ਗੋਆ ਤੱਕ ਚਲੇ ਗਏ ਸੀ।
ਠੀਕ ਹੈ।
ਥਾਈਲੈਂਡ ਵੀ ਹੋ
ਥਾਈਲੈਂਡ ਵੀ ਹੋ।
ਹੋਰ ਕਿੱਥੋਂ ਕਿੱਥੋਂ ਦਵਾਈਆਂ ਵਰਤੀਆਂ ਤੁਸੀਂ ਵੀਰ ਜੀ?
ਰਾਜਸਥਾਨ ਵੀ ਹੋ ਆਏ, ਤੁਹਾਡੇ ਇੱਧਰ ਲੁਧਿਆਣੇ ਸ਼ਹਿਰ ਹੈਗਾ, ਉੱਥੋਂ ਵੀ ਹੋ ਕੇ ਆਏ ਆ ਬਾਈ। ਠੀਕ। ਬਹੁਤ ਬਹੁਤ ਦੂਰ ਤੱਕ ਹੋ ਆਏ ਆ ਅਸੀਂ ਵੀਰੇ, ਹਰਿਆਣਾ, ਪੂਰੇ ਹਰਿਆਣੇ ਚ ਵੀ ਅਸੀਂ ਪਤਾ ਕਰ ਲਿਆ, ਉੱਤਰਾਖੰਡ ਸਾਰਾ ਅਸੀਂ ਘੁੰਮ ਲਿਆ, ਪਰ ਕਿਤੋਂ ਨਹੀਂ ਸਾਨੂੰ ਹੱਲ ਮਿਲਿਆ। ਦਿੱਲੀ, ਚੰਡੀਗੜ੍ਹ ਸਭ ਪਾਸੇ ਹੋ ਆਏ।
ਠੀਕ ਹੈ, ਠੀਕ ਹੈ। ਇਹ ਬੂਟੇ ਨੇ ਤੁਹਾਡੀ ਸ਼ੂਗਰ ਮੁੜ ਜੜ ਤੋਂ ਪਾਟ ਦਿੱਤੀ?
ਹਾਂਜੀ ਵੀਰੇ, 8-9 ਦਿਨਾਂ ਚ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ।
ਠੀਕ ਹੈ।
ਤੇ ਅੱਗੇ ਵੀ ਅਸੀਂ ਇਹਨੂੰ ਯੂਜ਼ ਕਰਦੇ ਰਵਾਂਗੇ।
ਠੀਕ ਹੈ, ਠੀਕ ਹੈ। ਤੇ ਡੈਡੀ ਹੁਣ ਮਿੱਠਾ ਖਾ ਲੈਂਦਾ ਮਾੜਾ ਮੋਟਾ?
ਹਾਂਜੀ, ਬਹੁਤ ਵਧੀਆ ਰਿਜ਼ਲਟ ਮਿਲਿਆ।
ਠੀਕ ਹੈ, ਠੀਕ। ਕਿਸੇ ਭਰਾ ਨੂੰ ਵੀ ਸ਼ੂਗਰ ਹੋਵੇ, ਦੱਬ ਤੇ ਸ਼ੇਅਰ ਕਰੋ, ਜਰੂਰ ਪਹੁੰਚੋ ਪਿੰਡ ਵਾਮੋਕ ਵਾਲੀ ਤੇ ਰੋਡ ਦੇ ਉੱਪਰ ਹੀ ਬੂਟਾ ਹੈਗਾ ਜੀ, ਨਾਲ ਸੜਕ ਲਹਿੰਦੇ ਸਾਰ ਰੋਡ ਦੇ ਉੱਪਰ ਬੂਟਾ ਹੈਗਾ ਜੀ ਤੇ ਜੜ ਦੀ ਸ਼ੂਗਰ ਪੱਟ ਦਿੰਦਾ ਹੈ, ਤੁਹਾਨੂੰ ਅੱਗੇ ਵੀ ਆਪਾਂ ਕਿਹਾ ਜੀ। ਤੇ ਭਰਾ ਜਰੂਰ ਪਹੁੰਚੋ ਤੇ ਏਦਾਂ ਦੇ ਆਪਣੇ ਵੀਡੀਓ ਜਾਣਕਾਰੀ ਲਈ ਮਿਲਦੀਆਂ ਰਹਿਣਗੀਆਂ ਤੇ ਹੋਰ ਵੀ ਹਾਸੇ ਮਜ਼ਾਕ ਵਾਲੀਆਂ ਤੁਹਾਨੂੰ ਸਾਰੀਆਂ ਵੀਡੀਓ ਮਿਲਣਗੀਆਂ। ਤੇ ਕਿੰਨਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ ਜੀ ਤੇ ਵੱਧ ਤੋਂ ਦੱਬ ਤੇ ਸ਼ੇਅਰ ਕਰਨ ਜੀ। ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਨਾਲ ਆਪਣੇ ਜੁੜੇ ਹੋਏ ਨੇ ਜੀ।